ਦੀ ਮੈਂ ਆਪਦੇ ਫੋਨ ਤੋਂ ਪਿਕ ਵੀ ਅ, ਦੇਤੀ ਆ। ਸੇਫ ਪੰਜਾਬ ਪੋਰਟਲ ਯਾਦ ਰੱਖਣਾ, ਸਾਰਿਆਂ ਦਾ ਨਾਮ ਪਤਾ ਉਹਦੇ ਤੇ ਗੁਪਤ ਰੱਖਿਆ ਜਾਂਦਾ। ਕਿਸੇ ਦਾ ਵੀ ਕੰਪਲੇਨੈਂਟ ਦਾ ਨਾਮ ਪਤਾ ਉਹਦੇ ਬਿਲਕੁਲ ਨਹੀਂ ਆਉਂਦਾ। ਸੇਫ ਪੰਜਾਬ ਪੋਰਟਲ ਤੇ ਤੁਸੀਂ ਕਿਤੇ ਕਿਸੇ ਵੀ ਪ੍ਰਕਾਰ ਦਾ ਕਿਤੇ ਕੋਈ ਨਸ਼ਾ, ਕੋਈ ਕਿਸੇ ਵੀ ਪ੍ਰਕਾਰ ਦਾ ਨਸ਼ੇ ਦੀ ਸਮੱਗਰੀ, ਕੋਈ ਕੰਟਰਾਬੈਂਡ ਵੇਖ ਰਿਹਾ, ਤੁਸੀਂ ਸੇਫ ਪੰਜਾਬ ਪੋਰਟਲ ਤੇ ਉਹਨੂੰ ਇੱਕ ਇੱਕ ਫੋਨ ਕਰਨਾ। ਫੋਨ ਉਹ ਆਨਲਾਈਨ ਹੈ, ਉਹ ਵਿਦਇਨ ਟੂ ਮਿੰਟਸ ਸਾਡੇ ਕੋਲੇ ਸੰਬੰਧਿਤ ਥਾਣੇ ਨੂੰ ਪਹੁੰਚ ਜਾਂਦਾ।
Nine double seven nine one nine one.
Sir ਨੇ ਵੀ ਬੋਲਦਾ ਬੋਲੇ ਸਰ।
ਹਾਂਜੀ ਬੱਚੇ, nine double seven nine one double zero two double zero. ਦੂਸਰਾ ਨੰਬਰ ਹੈ seven five two seven triple zero one six five.
ਇਹ ਅਸੀਂ ਹਰ ਬੱਚੇ ਤੱਕ ਪਹੁੰਚਦਾ ਕਰਾਂਗੇ ਔਰ ਇਹ ਮੈਨੂੰ ਉਮੀਦ ਹੈ ਵੀ ਇਹ ਪੰਫਲੇਟ ਪੜ੍ਹ ਕੇ ਤੁਸੀਂ ਤੁਹਾਡੇ ਅ, ਕੁਝ ਨਾ ਕੁਝ ਤੁਹਾਨੂੰ ਨਵਾਂ ਸਿੱਖਣ ਨੂੰ ਮਿਲੂਗਾ, ਕੁਝ ਨਾ ਕੁਝ ਤੁਹਾਡੇ ਵਿੱਚ ਨਵੀਂ ਜਿਹੜੀ ਆ ਉਹ ਐਨਰਜੀ ਪੈਦਾ ਹੋਊ। ਔਰ ਇੰਨਾ ਕਹਿੰਦਾ ਹੋਇਆ ਮੈਂ ਅ, ਇਹ
ਕਿਵੇਂ ਆਪਾਂ ਕਹਿੰਦੇ ਨਸ਼ਾ ਛੁਡਾਊ ਕੇਂਦਰ, ਕਿਵੇਂ ਕਿਵੇਂ ਅਕਸਰ ਐਕਸਪੋਰਟ ਹੁੰਦਾ ਹੈ, ਐਕਸਪੋਰਟ ਹੁੰਦਾ, ਅਕਸਰ ਆਪਣੇ ਪੰਜਾਬ 'ਚ ਹੁੰਦਾ, ਕਿਵੇਂ ਇਹ ਟਰੱਕ ਵੀ ਹੁੰਦੇ ਨੇ, ਇਹ ਚੀਜ਼ ਕਿਵੇਂ ਹੁੰਦੀ ਹੈ? ਸਰ, ਉੱਥੇ ਪੁਲਿਸ ਵਾਲੇ ਨਹੀਂ ਹੁੰਦੇ, ਨਿਗਰਾਨੀ ਨਹੀਂ ਹੁੰਦੀ, ਇੱਥੇ ਕਿੱਦਾਂ ਨਹੀਂ, ਇੱਥੇ ਛੋਟੇ ਸ਼ਹਿਰਾਂ 'ਚ
ਨਹੀਂ, ਇੱਕ ਮਿੰਟ, ਇਹ ਬਈ ਗੱਲ ਇਕਨੋਮਿਕਸ ਇਕਨੋਮਿਕਸ ਦੇ ਸਟੂਡੈਂਟ ਹੈ ਕੋਈ? ਇਕਨੋਮਿਕਸ ਦੇ ਸਟੂਡੈਂਟਸ ਹੈ ਵਿੱਚੋਂ ਕੋਈ ਪੜ੍ਹਦੇ ਬੇਟਾ? ਸਪਲਾਈ ਦਾ ਫਾਰਮੂਲਾ ਪਤਾ ਕਿਸੇ ਨੂੰ? ਡਿਮਾਂਡ ਐਂਡ ਸਪਲਾਈ the formula ਪਤਾ ਬੇਟਾ? ਇਕਨੋਮਿਕਸ ਵਾਲੇ ਬੇਟਾ ਹੱਥ ਖੜਾ ਕੀਤਾ ਸੀ। Economic, what do you mean by demand and supply? ਬੇਟਾ ਮੈਂ ਵੀ ਜਿਹੜਾ ਮੈਂ ਕਰ ਵਾਟ ਨੂੰ ਦੱਸੋ, ਡਿਮਾਂਡ ਤੇ ਸਪਲਾਈ ਇਕਨੋਮਿਕਸ ਦਾ ਕੀ ਨਹੀਂ ਪਤਾ? ਚਲੋ, ਇਹਨਾਂ ਨੂੰ ਨਹੀਂ ਪਤਾ, ਇਕਨੋਮਿਕਸ ਦੇ ਸਟੂਡੈਂਟ ਹੈ। ਕਿਸੇ ਵੀ ਚੀਜ਼ ਦੀ ਜਦੋਂ ਡਿਮਾਂਡ ਵੱਧ ਜਾਂਦੀ ਹੈ, ਠੀਕ ਹੈ ਜੀ, ਕਿਸੇ ਵੀ ਚੀਜ਼ ਦੀ, ਚਾਹੇ ਉਹ ਨਸ਼ਾ ਹੈ, ਚਾਹੇ ਉਹ ਕੋਈ ਹੋਰ, ਉਹਦੀ ਡਿਮਾਂਡ ਜਦੋਂ ਵੱਧ ਜਾਂਦੀ ਆ, ਉਹਦੀ ਸਪਲਾਈ ਵੀ ਵੱਧ ਜਾਂਦੀ ਹੈ।
ਤੁਸੀਂ ਬੱਚੇ ਹੋ, ਸਟੂਡੈਂਟ ਹੋ, ਇਸ ਲੈਵਲ ਤੋਂ ਆਪਾਂ ਸਾਰਿਆਂ ਨੇ ਅੱਜ ਇਹ ਪ੍ਰਣ ਕਰਨਾ, ਸਹੁੰ ਖਾਣੀ ਹੈ ਵੀ ਅਸੀਂ ਘੱਟੋ ਘੱਟ ਮਹਾਰਾਜਾ ਰਣਜੀਤ ਸਿੰਘ ਕਾਲਜ ਦੇ ਵਿੱਚ ਕਿਸੇ ਵੀ ਪ੍ਰਕਾਰ ਦੇ ਨਸ਼ੇ ਦੀ ਡਿਮਾਂਡ ਨਹੀਂ ਕਰਾਂਗੇ। ਜੇ ਡਿਮਾਂਡ ਨਹੀਂ ਕਰਾਂਗੇ ਤਾਂ ਸਪਲਾਈ ਵੀ ਨਹੀਂ ਹੋਊਗੀ। ਸਮਝਦੇ ਹੋ ਬੱਚਿਓ? ਜੇ ਮਹਾਰਾਜਾ ਰਣਜੀਤ ਸਿੰਘ ਦੇ ਜਿਹੜੇ ਸਟੂਡੈਂਟਸ ਬੈਠੇ ਨੇ, ਜੇ ਇਹਨਾਂ ਇਹ ਡਿਮਾਂਡ ਨਹੀਂ ਕਰਨਗੇ ਕਰਨਗੇ ਤੇ ਇੱਥੇ ਸਪਲਾਈ ਵੀ ਨਹੀਂ ਹੋਊਗੀ। ਜੇ ਤੁਹਾਡੇ ਵਿੱਚੋਂ ਪੰਜ ਸੱਤ ਪਰਸੈਂਟ ਬੱਚਿਆਂ ਦੀ ਡਿਮਾਂਡ ਹੋਊਗੀ ਡਰੱਗਸ ਦੀ, ਤਾਂ ਸਪਲਾਈ ਵੀ ਆਟੋਮੈਟਿਕ ਹੋਊਗੀ। ਇਹ ਇਕਨੋਮਿਕਸ ਦਾ ਫੰਡਾ, ਠੀਕ ਹੈ। ਹੋਰ ਪ੍ਰੈਸ ਸਾਹਿਬ ਦਾ ਔਰ ਜਿਹੜੇ ਮੇਰੇ ਸੱਜਣ ਬੈਠੇ ਆ, ਸਭ ਦਾ, ਸਟੂਡੈਂਟਸ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਬਹੁਤ ਬਹੁਤ ਮੈਂ ਤੁਹਾਡਾ, ਤੁਸੀਂ ਆਪਣਾ ਕੀਮਤੀ ਸਮਾਂ ਖਰਾਬ ਕੀਤਾ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਇਹਨਾਂ ਕਹਿੰਦੇ ਹੋਏ ਆਪਣੇ ਸੈਮੀਨਾਰ ਦੀ ਅੱਜ ਸਮਾਪਤੀ ਕਰਦੇ ਹਾਂ। Thank you.
ਅੱਜ ਮਾਨਯੋਗ ਡੀਜੀਪੀ ਸਾਹਿਬ ਤੇ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਮਹਾਰਾਜਾ ਰਣਜੀਤ ਸਿੰਘ ਕਾਲਜ ਵਿੱਚ ਇੱਕ ਸੈਮੀਨਾਰ ਕਰਵਾਇਆ ਵਾਰ ਅਗੇਂਸਟ ਡਰੱਗਸ, ਔਰ ਜਿਸ ਦੇ ਵਿੱਚ ਅਬਾਊਟ ਇੱਕ ਸੌ ਵੀਹ ਪੱਚੀ ਸਟੂਡੈਂਟਸ ਨੇ ਔਰ ਦਸ ਪੰਦਰਾਂ ਸਟਾਫ ਸੀ ਕਾਲਜ ਦੇ, ਉਹਨਾਂ ਨੇ ਭਾਗ ਲਿਆ। ਔਰ ਸਾਡੇ ਵੀ ਬੁਲਾਰੇ ਜਿਹੜੇ ਸਾਂਝ ਕੇਂਦਰ ਵਾਲੇ, ਉਹਨਾਂ ਨੇ ਵੀ ਬਹੁਤ ਅੱਛਾ ਲੈਕਚਰ ਕੀਤਾ ਔਰ ਬੱਚਿਆਂ ਨੂੰ ਡਰੱਗਸ ਬਾਰੇ ਡਰੱਗ ਅਵੇਅਰ ਕਰਾਇਆ ਗਿਆ ਔਰ ਸੇਫ ਪੰਜਾਬ ਔਰ ਹੋਰ ਪੋਰਟਲ ਜੋ ਪੰਜਾਬ ਸਰਕਾਰ ਦੇ ਸੀ, ਉਹਨਾਂ ਬਾਰੇ ਦੱਸਿਆ ਗਿਆ। ਇਹਨਾਂ ਤੇ ਕੰਪਲੇਂਟ ਕਰਕੇ ਤੁਹਾਡਾ ਨਾਮ ਪਤਾ ਗੁਪਤ ਰੱਖਿਆ ਜਾ ਸਕਦਾ ਹੈ ਤੇ ਬੱਚਿਆਂ ਨੂੰ ਇਸ ਬਾਰੇ ਕਾਫੀ ਜਾਣਕਾਰੀ ਦਿੱਤੀ ਗਈ ਤੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਬਾਰੇ ਜਾਗਰੂਕ ਕੀਤਾ ਗਿਆ।